ਸਾਡਾ ਮਕਸਦ ਕਿਤੇ ਵੀ ਕੋਈ ਰਾਜਨੀਤੀ ਕਰਨਾ ਨਹੀਂ ਹੈ। ਨਗਰ ਨਿਗਮ ਦਾ ਕਮਿਸ਼ਨਰ ਸ਼ਕਲੋਂ ਭੋਲਾ ਭਾਲਾ ਲੱਗਦਾ ਹੈ, ਪਰ ਰਾਜਨੀਤੀ ਕਰਨ ਤੋਂ ਬਾਜ ਨਹੀਂ ਆ ਰਿਹਾ। ਉਹਦੇ ਕਮਿਸ਼ਨਰ ਦੇ ਨਾਤੇ ਹਫਤੇ 'ਚ ਇੱਕ ਦਿਨ ਉਹਦਾ ਇੱਥੇ ਬੈਠਣਾ ਜ਼ਰੂਰੀ ਨਹੀਂ ਹੈ ਕਿਆ? ਐਮਸੀ ਨੇ ਵਿਚਾਰੇ, ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ, ਕੱਪੜੇ ਲੋਕੀ ਉਹਨਾਂ ਦੇ ਪਾੜਦੇ ਨੇ। ਨਗਰ ਨਿਗਮ ਨੂੰ ਪੂਰੀ ਤਰ੍ਹਾਂ ਨਾਲ ਕਿਸੇ ਵੀ ਮੁਲਾਜ਼ਮ ਨੂੰ ਨਗਰ ਨਿਗਮ 'ਚ ਨਹੀਂ ਆਉਣ ਦਿੱਤਾ ਜਾਏਗਾ। ਆਈ ਉਹਨੂੰ ਉਹਦਾ ਘਰ ਘੇਰੋ। ਫਿਰ ਕਾਲੇ ਨੇ ਕਿਹਾ, ਘਰ ਘੇਰਨ ਦਾ ਕੀ ਫਾਇਦਾ, ਸਵੇਰੇ ਸੱਤ ਵਜੇ ਦੌੜਦੇ ਕਰੋ। जंगल में मोर नाचा किसने देखा? ਪਿਛਲੇ ਸੋਮਵਾਰ ਅਸੀਂ ਇੱਥੇ ਬਾਰਿਸ਼ ਨੂੰ ਧਿਆਨ 'ਚ ਰੱਖਦੇ ਹੋਏ ਕਿ ਬਰਸਾਤ ਦਾ ਮੌਸਮ ਹੈ, ਨਗਰ ਨਿਗਮ ਦੀ ਕੀ ਤਿਆਰੀ ਹੈ, ਉਹਦੇ ਲਈ ਇੱਥੋਂ ਦੇ ਆਫੀਸਰ ਸਾਹਿਬਾਨ ਨਾਲ ਬੈਠੇ ਔਰ ਇਹਨਾਂ ਨੂੰ ਇੱਕ ਲਿਸਟ ਬਣਾ ਕੇ ਦਿੱਤੀ ਕਿ ਕੀ ਕੀ ਕੰਮ ਕਰਨ ਵਾਲੇ ਨੇ, ਢੱਕਣ ਟੁੱਟੇ ਨੇ, ਨਾਲਿਆਂ ਦੀ ਸਫਾਈ, ਗੰਦਾ ਪਾਣੀ, ਸੀਵਰੇਜ ਬੰਦ ਹੈ, ਅਲੱਗ-ਅਲੱਗ ਇਲਾਕੇ 'ਚ ਕੀ ਕੀ ਸਮੱਸਿਆ, ਉਹਦੀ ਸਾਰੀ ਜਾਣਕਾਰੀ ਡਿਸਕਸ ਹੋਈ। ਸਾਡਾ ਮਕਸਦ ਕਿਤੇ ਵੀ ਕੋਈ ਰਾਜਨੀਤੀ ਕਰਨਾ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਕਿ ਨਗਰ ਨਿਗਮ ਦਾ ਕਮਿਸ਼ਨਰ ਸ਼ਕਲੋਂ ਭੋਲਾ ਭਾਲਾ ਲੱਗਦਾ ਹੈ, ਪਰ ਰਾਜਨੀਤੀ ਕਰਨ ਤੋਂ ਬਾਜ ਨਹੀਂ ਆ ਰਿਹਾ। ਮੇਰੇ ਉਹਨੂੰ ਸਵਾਲ ਆ ਕਿ ਐਜ ਏ ਨਗਰ ਕਮਿਸ਼ਨਰ, ਨਗਰ ਨਿਗਮ ਐਡੀ ਵੱਡੀ ਨਗਰ ਨਿਗਮ ਹੋਏ, ਕਿਆ ਉਹਦੇ ਕਮਿਸ਼ਨਰ ਦੇ ਨਾਤੇ ਹਫਤੇ 'ਚ ਇੱਕ ਦਿਨ ਉਹਦਾ ਇੱਥੇ ਬੈਠਣਾ ਜ਼ਰੂਰੀ ਨਹੀਂ ਹੈ ਕਿਆ? ਕਿਆ ਉਹਨੂੰ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਸੁਣਨੀਆਂ ਚਾਹੀਦੀਆਂ? ਲੋਕੀ ਗੰਦਾ ਪਾਣੀ ਪੀ ਰਹੇ ਨੇ, ਇਹ ਚੈਨ ਦੇ ਨਾਲ ਬਿਸਲੇਰੀ ਪਾਣੀ ਪੀਂਦੇ ਨੇ। ਲੋਕੀ ਸੀਵਰੇਜ ਦੀ ਬੋ ਸੁੰਘਦੇ ਨੇ, ਇਹ ਚੈਨ ਨਾਲ ਆਪਣੇ ਘਰਾਂ 'ਚ ਬਹਿੰਦੇ ਨੇ। ਗੰਦਾ ਪਾਣੀ ਰੁੜ੍ਹੀ ਜਾਂਦਾ ਪਿਆ, ਸੜਕਾਂ 'ਚ ਖੱਡੇ ਪਈ ਜਾ ਰਹੇ ਨੇ। ਅਸੀਂ ਤਾਂ ਇਹੀ ਮੰਗ ਕਰ ਰਹੇ ਸੀ ਨਾ ਕਿ ਬਰਸਾਤ ਦੇ ਅੰਦਰ ਕੋਈ ਖੱਡਾ ਪੈਂਦਾ, ਉਹਨੂੰ ਇਮੀਡੀਏਟ ਪੂਰੋ। ਪੂਰੇ ਸ਼ਹਿਰ 'ਚ ਖੱਡੇ ਪਈ ਜਾ ਰਹੇ ਨੇ। ਸੜਕ ਸੜਕਾਂ, ਨਵੀਂ ਸੜਕ, ਪੈਸਾ ਲੱਗੇ ਦਾ, ਇੱਕ ਛੋਟਾ ਜਿਹਾ ਖੱਡਾ ਅਗਰ ਬੰਦੇ ਹੀ ਪੂਰਤਾ ਜਾਏ ਤੇ ਸਰਕਾਰ ਦਾ ਪੈਸਾ ਬਚਦਾ ਹੈ। ਮੈਂ ਤੁਹਾਨੂੰ ਉਹਦਾ ਜਿੰਦਾ ਜਾਗਦਾ ਉਦਾਹਰਣ, ਕਪੂਰ ਹਸਪੀਟਲ ਦੇ ਸਾਹਮਣੇ ਦਸ ਦਿਨ ਪਹਿਲਾਂ ਇੱਕ ਛੋਟਾ ਜਿਹਾ ਖੱਡਾ ਸੀ। ਤੁਸੀਂ ਮੈਨੂੰ ਰੋਜ਼ ਹੀ ਲੰਘਦੇ ਹੋ ਪੱਤਰਕਾਰ ਮਹੋਦੇ, ਅੱਜ ਦੀ ਉਥੋਂ ਲੰਘ ਕੇ ਆਏ ਹੋ, ਕਿੱਡਾ ਵੱਡਾ ਹੋ ਗਿਆ ਉਹ। ਇਹ ਕਿਹਦੀ ਨਲਾਇਕੀ ਹੈ? ਕਿਹਨੇ ਧਿਆਨ ਰੱਖਣਾ ਹੈ? ਅਗਰ ਕਮਿਸ਼ਨਰ ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਨਹੀਂ ਕਰ ਸਕਦਾ, ਉਹਨੂੰ ਇਸ ਪਦ ਤੇ ਨਹੀਂ ਰਹਿਣਾ ਚਾਹੀਦਾ। ਅਗਰ ਉਹ ਟਾਈਮ ਨਹੀਂ ਦੇ ਸਕਦਾ, ਐਜ ਏ ਡੀਸੀ ਕੋਲ ਬਹੁਤ ਜ਼ਿਆਦਾ, ਏਡੀਸੀ ਬਹੁਤ ਜ਼ਿਆਦਾ ਕੰਮ ਨੇ, ਕਰੇ ਨਾ ਤਿਆਗ ਕਿ ਬਈ ਨਹੀਂ, ਮੈਂ ਨਗਰ ਨਿਗਮ ਨਹੀਂ ਸੰਭਾਲ ਸਕਦਾ, ਕਿਸੇ ਹੋਰ ਨੂੰ ਦੇ ਦਿਓ। ਲੇਕਿਨ ਇਸ ਤਰੀਕੇ ਨਾਲ ਲੋਕਾਂ ਨੂੰ ਨਿਸਹਾਇ ਨਹੀਂ ਛੱਡਿਆ ਜਾ ਸਕਦਾ, ਆਰਾਮ ਭਰੋਸੇ ਨਹੀਂ ਛੱਡਿਆ ਜਾ ਸਕਦਾ।
ਸੋਮਵਾਰ ਦੀ ਮੀਟਿੰਗ ਤੋਂ ਬਾਅਦ ਪਰਸੋਂ ਫੇਰ ਬੈਠਣਾ ਸੀ ਸੋਮਵਾਰ। ਕਮਿਸ਼ਨਰ ਨੇ ਮੈਨੂੰ ਕਿਹਾ ਜੀ ਕਿ ਅੱਜ ਮੈਨੂੰ ਕੋਈ ਕੰਮ ਹੈ, ਆਪਾਂ ਕੱਲ੍ਹ ਬਹਿ ਜਾਂਦੇ ਆ। ਔਰ ਜਦੋਂ ਕੱਲ੍ਹ ਅਸੀਂ ਮੀਟਿੰਗ ਦੇ ਲਈ ਗਏ ਤੇ ਉੱਥੇ ਤਾਲਾ ਲੱਗਾ। ਮੈਂ ਤੇ ਫੋਨ ਤੇ ਗੱਲ ਕੀਤੀ, ਓਏ ਆਈਏਐਸ ਅਫਸਰ ਹੋਏ, ਪੀਸੀਐਸ ਅਫਸਰ ਹੋਏ, ਉਹ ਪੋਲੀਟੀਕਲ ਲੋਕ ਨਹੀਂ ਹੁੰਦੇ, ਉਹਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ। ਉਹਨਾਂ ਨੇ ਰੂਲ ਬੁੱਕ ਦੇ ਅਨੁਸਾਰ, ਸੰਵਿਧਾਨ ਦੇ ਅਨੁਸਾਰ ਸਰਕਾਰ ਨੂੰ ਚਲਾਉਣਾ ਹੁੰਦਾ। ਮੈਨੂੰ ਕਹਾਣੀਆਂ ਪਾ ਪਾ ਰਿਹਾ ਸੀ, ਡਰਦਾ ਡਰਦਾ ਨਜ਼ਰ ਆ ਰਿਹਾ ਸੀ, ਤੁਸੀਂ ਲਿਖ ਕੇ ਭੇਜ ਦਿਓ ਜੀ, ਮੈਂ ਸਾਰੇ ਆਰਡਰ ਕੱਢ ਦਿੰਦਾ। ਐਜ਼ ਏ ਵਿਧਾਇਕ ਪ੍ਰਿਵਿਲੇਜ ਕਮੇਟੀ 'ਚ ਮੈਂ ਇਹਦੇ ਖਿਲਾਫ ਸ਼ਿਕਾਇਤ ਕਰਾਂਗਾ। ਮੇਰਾ ਅਧਿਕਾਰ ਹੈ ਕਿ ਅਫਸਰਾਂ ਕੋਲੋਂ ਜਾਣਕਾਰੀ ਲੈਣਾ, ਉਹਨਾਂ ਨੂੰ ਬੁਲਾਣਾ। ਇਹ ਕਿਸੇ ਵੀ ਵਿਅਕਤੀ ਦੇ ਪਦ ਦੀ ਗਰਿਮਾ ਦਾ ਅਪਮਾਨ ਨਹੀਂ ਕਰ ਸਕਦੇ। ਐਮਸੀ ਨੇ ਵਿਚਾਰੇ, ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ, ਕੱਪੜੇ ਲੋਕੀ ਉਹਨਾਂ ਦੇ ਫਾੜਦੇ ਨੇ। ਕਾਂਗਰਸ ਸਮਰਪਣ ਕਰ ਸਕਦੀ ਹੈ, ਉਹਨਾਂ ਦੇ ਆਪਣੇ ਭ੍ਰਸ਼ਟਾਚਾਰ ਹੋਣਗੇ, ਲੇਕਿਨ ਬੀਜੇਪੀ ਦੇ ਐਮਸੀ ਜਿਹੜੇ ਪਾਕ ਸਾਫ਼ ਨੇ, ਉਹ ਕਿਉਂ ਸਮਰਪਣ ਕਰਨ? ਹੁਣ ਯਾਚਨਾ ਨਹੀਂ ਹੋਏਗੀ, ਰਨ ਹੋਏਗਾ। ਅਜੇ ਵੀ ਮੈਨੂੰ ਡੀਸੀ ਸਾਹਿਬ ਨੇ ਵੀ ਕਿਹਾ ਕਿ ਉਹ ਤੁਹਾਡੇ ਕੋਲ ਆ ਰਿਹਾ ਹੈ। ਭਾਈ ਆਏ ਕਿੰਨੇ ਜਣੇ ਆ, ਇਹ ਸਾਡੀ ਗੱਲ ਸੁਣ ਲੈ, ਐਕਸ਼ਨ ਕੀ ਲੈ ਰਹੇ ਨੇ ਉਹ ਦੱਸ ਦੇ, ਖੱਡੇ ਕਦੋਂ ਪੂਰੇ ਜਾਣਗੇ ਇਹ ਦੱਸ ਦੇ, ਗੰਦਾ ਪਾਣੀ ਕਦੋਂ ਨਹੀਂ ਮਿਲੇਗਾ, ਕਦੋਂ ਤੱਕ ਮਿਲਣਾ ਬੰਦ ਹੋ ਜਾਏਗਾ, ਸਾਫ਼ ਪਾਣੀ ਕਦੋਂ ਮਿਲੇਗਾ ਇਹਦੀ ਜਾਣਕਾਰੀ ਦੇ ਦੇ, ਸੀਵਰੇਜ ਦਾ ਫਲੋ ਕਦੋਂ ਖੁੱਲ ਜਾਏਗਾ, ਨਾਲੇ ਕਦੋਂ ਤੱਕ ਪੂਰੇ ਸਾਫ਼ ਹੋ ਜਾਣਗੇ, ਸ਼ਹਿਰ ਰੁੜੇਗਾ ਉਦੋਂ ਉਦੋਂ ਜਾਗਣਾ ਇਹਨਾਂ ਨੇ। ਅਸੀਂ ਜਨਤਾ ਦੇ ਪ੍ਰਤੀਨਿਧੀ ਹਾਂ, ਜਨ ਅਸੀਂ ਬੋਲਦੇ ਹਾਂ ਉਹਦਾ ਮਤਲਬ ਜਨਤਾ ਬੋਲਦੀ ਹੈ। ਅਸੀਂ ਕੋਈ ਕਨਫਲਿਕਟ ਨਹੀਂ ਪਾਣਾ ਚਾਹੁੰਦੇ ਸੀ, ਲੇਕਿਨ ਇਹ ਮਜਬੂਰ ਕਰ ਰਹੇ ਨੇ। ਮੇਰੇ ਕੋਲ ਦੱਸੋ, ਜੇਕਰ ਕਮਿਸ਼ਨਰ ਹੀ ਦੌੜ ਜਾਏਗਾ ਨਗਰ ਨਿਗਮ ਤੋਂ, ਮਿਲਣ ਤੋਂ ਬਹਾਨੇ ਮਾਰੇਗਾ, ਕੀ ਚਾਰਾ ਲੋਕਤੰਤਰ ਦੇ ਅੰਦਰ? ਕੱਲ੍ਹ ਨੂੰ ਲੋਕੀ ਪਰੇਸ਼ਾਨ ਹੋਣਗੇ, ਗਾਲਾਂ ਇਹਨਾਂ ਨੂੰ ਕੱਢਣੀਆਂ, ਮੈਨੂੰ ਤਾਂ ਕੱਢਣਗੇ ਹੀ, ਲੇਕਿਨ ਜਦੋਂ ਮੈਂ ਦੱਸਾਂਗਾ ਕਿ ਮੈਂ ਤੁਹਾਡੇ ਲਈ ਬੈਠਾ, ਫਿਰ ਮੈਂ ਅਜੇ ਵੀ ਦਸ ਮਿੰਟ ਵੇਟ ਕਰ ਰਿਹਾ, ਪੂਰੇ ਦਸ ਮਿੰਟ ਵੇਟ ਕਰਾਂਗਾ ਹੋਰ ਬਾਰਾਂ ਵਜੇ ਤੱਕ।
ਜੇਕਰ ਅੱਜ ਤੁਹਾਡੀ
ਨਗਰ ਨਿਗਮ ਨੂੰ ਪੂਰੀ ਤਰ੍ਹਾਂ ਨਾਲ ਕਿਸੇ ਵੀ ਮੁਲਾਜ਼ਮ ਨੂੰ ਨਗਰ ਨਿਗਮ ਚ ਨਹੀਂ ਆਉਣ ਦਿੱਤਾ ਜਾਏਗਾ।
ਕਾਰਨ ਕੀ ਹੈ ਕਿ ਦੋ ਸਰਕਾਰ ਪੈਸੇ ਨਹੀਂ ਦੇ ਰਹੀ ਹੈ ਜਾਂ ਕੀ ਹੈ, ਕੀ ਕਾਰਨ?
ਇਹਦਾ ਹਿਸਾਬ ਕਿਹਨੇ ਦੇਣਾ? ਸਰਕਾਰ ਕਿਹਦੀ ਹੈ?
ਇਹਦਾ ਹਿਸਾਬ ਨਹੀਂ ਦੇਣਾ। ਇਹਨਾਂ ਦੇ ਕਈ ਤਥਾਕਥਿਤ ਲੋਕ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਤੋਂ ਨਕਾਰਤਾ, ਉਹ ਜਾ ਕੇ ਤੇ ਘੋਸ਼ਣਾ ਕਰੀ ਫਿਰਦੇ ਨੇ। ਅਸੀਂ ਉਹ ਵੀ ਨਹੀਂ ਕਹਿੰਦੇ, ਅਸੀਂ ਕਹਿੰਦੇ ਜਾਓ ਤੁਸੀਂ ਆਪਣੀਆਂ ਪਲੇਟਾਂ ਲਗਾਓ, ਪਰ ਮੇਰੇ ਸ਼ਹਿਰ ਦੀ ਗਲੀ ਬਣੇ, ਮੇਰੇ ਸ਼ਹਿਰ ਦਾ ਸੀਵਰੇਜ ਠੀਕ ਚਲੇ, ਮੇਰੇ ਸ਼ਹਿਰ ਦੇ ਲੋਕਾਂ ਨੂੰ ਸਫਾਈ ਮਿਲੇ। ਉਹ ਮੈਂ ਤੁਹਾਡੀਆਂ ਪੱਟੀਆਂ ਵੀ ਨਹੀਂ ਚਾਹੁੰਦਾ, ਜਿਹੜੀ ਮਰਜ਼ੀ ਜਿਹੜਾ ਮਰਜ਼ੀ ਲਵਾਓ, ਲੇਕਿਨ ਸ਼ਹਿਰ ਨੂੰ ਦੁਖੀ ਨਹੀਂ ਕਰ ਸਕਦੇ ਤੁਸੀਂ। ਇਸ ਤਰੀਕੇ ਨਾਲ ਮੈਂ ਨਹੀਂ ਸਹਿ ਸਕਦਾ। ਇਸ ਕਰਕੇ ਮੈਨੂੰ ਅੱਜ ਇੱਥੇ ਆਉਣਾ ਪਿਆ ਦੁਬਾਰਾ।
ਸਰ, ਲੱਗਦਾ ਕਿ ਕਿਤੇ ਨਾ ਕਿਤੇ ਰਾਜਨੀਤੀ ਜਿਹੜੀ ਹੈ ਭਾਰੀ ਪੈ ਰਹੀ ਹੈ ਪ੍ਰਸ਼ਾਸਨ ਦੇ ਉੱਤੇ?
ਰਾਜਨੀਤੀ ਭਾਰੀ ਪਏ ਨਾ ਪਏ, ਮੈਂ ਇਹਨਾਂ ਤੇ ਜ਼ਰੂਰ ਭਾਰੀ ਪੈ ਜਾਵਾਂਗਾ, ਕਿਉਂਕਿ ਪਠਾਨਕੋਟ ਦੇ ਲੋਕਾਂ ਨੇ ਹੁਣ ਵੀ ਦੱਸਿਆ ਇਹਨਾਂ ਨੂੰ। ਇਹਨਾਂ ਨੂੰ ਤਾਂ ਸਮਝ ਆਣੀ ਨਹੀਂ ਚਾਹੀਦੀ ਲੋਕਾਂ ਦੇ ਟੈਂਪਰਾਮੈਂਟ ਤੋਂ। ਸੁਧਾਰ ਆਉਣਾ ਚਾਹੀਦਾ ਇਹਨਾਂ 'ਚ। ਰਾਜਨੀਤੀ ਦੇ ਅੰਦਰ, ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਲੋਕਾਂ ਨੇ ਸਾਨੂੰ ਪਿਆਰ ਬਖਸ਼ਿਆ, ਉਹ ਤੇ ਉਹਨਾਂ ਨੂੰ ਸਮਝ ਨਹੀਂ ਆਈ ਕਿ ਪਬਲਿਕ ਕੀ ਚਾਹੁੰਦੀ ਹੈ। ਇਹ ਉਹਦੇ ਤੋਂ ਸੁਧਾਰ ਕਰਦੇ ਔਰ ਲੋਕਾਂ ਦੇ ਕੰਮਾਂ ਦੇ ਅੰਦਰ ਧਿਆਨ ਕਰਦੇ, ਅਫੀਸਰਾਂ ਨੂੰ ਪ੍ਰੈਸ਼ਰਾਈਜ਼ ਕਰਨਾ ਬੰਦ ਕਰਦੇ।
ਹਾਂਜੀ, ਡੀਸੀ ਨੂੰ ਵੀ ਕੀ ਸ਼ਿਕਾਇਤ ਕੀਤੀ ਜੀ?
ਹੋਈ ਹੈ ਮੇਰੀ। ਹੁਣ ਮੈਂ ਡੀਸੀ ਦੀ ਗੱਲ ਮੰਨਾਂ ਜਾਂ ਇਹ ਉਹ ਕੀ ਉਹ ਕਹਿ ਰਿਹਾ ਪੰਦਰਾਂ ਮਿੰਟ ਚ ਆ ਜਾਊਗਾ, ਉਹ ਦਸ ਮਿੰਟ ਚ ਆ ਜਾਊਗਾ।
ਅੱਧਾ ਘੰਟਾ ਤੁਹਾਨੂੰ ਵੀ ਹੋ ਗਿਆ ਜੀ।
ਆ ਤਾਂ ਤੁਹਾਨੂੰ ਵੀ ਅੱਧਾ ਘੰਟਾ ਹੋ ਗਿਆ। ਹੁਣ ਮੇਰੇ ਕੋਲ ਚਾਰਾ ਕੀ ਹੈ? ਮੈਂ ਤਾਂ ਲੋਕਾਂ ਦੀ ਆਵਾਜ਼ 'ਚ ਮੈਨੂੰ ਇਕੱਲੇ ਵੀ ਬਹਿਣਾ ਪਊਗਾ ਤਾਂ ਮੈਂ ਇਕੱਲਾ ਵੀ ਬਹਿ ਜਾਵਾਂਗਾ। ਮੇਰੀ ਪਾਰਟੀ ਸਾਰੀ ਬਹਿਣ ਨੂੰ ਤਿਆਰ ਹੈ। ਸਭ ਨੇ ਇਹੀ ਕਿਹਾ। ਪਹਿਲਾ ਸੁਝਾਅ ਆਇਆ ਸੀ ਉਹਨੂੰ, ਉਹਦਾ ਘਰ ਘੇਰੋ। ਫਿਰ ਕਾਲੇ ਨੇ ਕਿਹਾ ਸੀ ਘਰ ਘੇਰਨ ਦਾ ਕੀ ਫਾਇਦਾ, ਸਵੇਰੇ ਸੱਤ ਵਜੇ ਦੌੜ ਜੇ ਕਰੋ। जंगल में मोर नाचा किसने देखा? ਤੇ ਮੋਰ ਇੱਥੇ ਨਚਾਵਾਂਗੇ ਸਵੇਰੇ ਔਰ ਚੰਗੀ ਤਰ੍ਹਾਂ ਨਾਲ ਨਚਾਵਾਂਗੇ। ਉਸ ਨਗਰ ਨਿਗਮ ਨੂੰ ਕੀ ਕਰਨਾ ਜਿਹੜੀ ਐਕਸ਼ਨ ਨਹੀਂ ਲੈਂਦੀ? ਇਹ ਆਪੇ ਤਾਲਾ ਲਾ ਦੇਣ, ਛੱਡ ਦੇਣ, ਸਮਰਪਣ ਕਰ ਦੇਣ।
ਅਹ ਪ੍ਰਧਾਨ ਜੀ, ਇੱਕ ਨਾ ਫਾਸਟ ਵੱਲੋਂ ਲਗਾਤਾਰ ਇੱਕ ਮੁਹਿੰਮ ਛੇੜੀ ਗਈ ਹੈ ਮਾਈਨਿੰਗ ਨੂੰ ਲੈ ਕੇ। ਮਾਈਨਿੰਗ ਵੱਡੇ ਪੱਧਰ ਦੇ ਉੱਤੇ ਅਹ, ਭੇੜੀਆਂ ਬਜ਼ੁਰਗ ਇਲਾਕੇ ਦੇ ਵਿੱਚ।
ਸਰਕਾਰ ਜਦੋਂ ਇਹ ਆਈ ਸੀ, ਉਹਨੂੰ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਇਲੀਗਲ ਮਾਈਨਿੰਗ ਨਹੀਂ ਹੋਣ ਦਿਆਂਗੇ। ਅੱਜ ਤੇ ਵੈਸੇ ਹੀ ਬਰਸਾਤ ਦਾ ਮੌਸਮ ਹੈ। ਪੂਰੇ ਦੇਸ਼ ਦੇ ਅੰਦਰ ਜਿਹੜੇ ਪੁਲ ਡਿੱਗ ਰਹੇ ਨੇ ਬਿਹਾਰ ਦੇ ਅੰਦਰ ਜਾਂ ਦੂਸਰੀਆਂ ਜਗ੍ਹਾ ਦੇ ਅੰਦਰ, ਉਹਦੇ ਪਿੱਛੇ ਜਿਹੜੇ ਕਾਰਨ ਨਿਕਲ ਕੇ ਬਾਹਰ ਆਉਂਦੇ ਨੇ, ਉਹ ਮਾਈਨਿੰਗ ਆਉਂਦੀ ਹੈ। ਸਾਡੇ ਇੱਥੋਂ ਰੇਲਵੇ ਲਾਈਨ ਵੀ ਚੱਲਦੀ ਪਈ ਹੈ, ਉੱਥੇ ਰੇਲਵੇ ਦੇ ਪੁਲਾਂ ਨੂੰ ਵੀ ਖਤਰਾ ਪੈਦਾ ਹੋ ਸਕਦਾ ਹੈ। ਇਹ ਗੱਲ ਪ੍ਰਸ਼ਾਸਨ ਨੂੰ ਸਮਝ ਆਉਣੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਜਾਗਣਾ ਚਾਹੀਦਾ ਹੈ, ਲੋਕਾਂ ਨਾਲ ਕੀਤੀ ਹੋਈ ਕਮਿਟਮੈਂਟ ਪੂਰੀ ਕਰਨੀ ਚਾਹੀਦੀ ਹੈ। ਔਰ ਇਹ ਇਸ ਮਾਈਨਿੰਗ ਨੂੰ ਰੋਕਣਾ ਕਿਹਦੀ ਜ਼ਿੰਮੇਵਾਰੀ ਹੈ, ਇਲੀਗਲ ਮਾਈਨਿੰਗ ਨੂੰ?
ਸਰ, ਇਹ ਜੁਲਾਈ ਮਹੀਨੇ ਇਹਨਾਂ ਨੇ ਕਿਹਾ ਸੀ ਕਿ ਬਰਸਾਤ ਦੇ ਬਿਲਕੁਲ ਮਾਈਨਿੰਗ ਬੰਦ ਕਰ ਦਿੱਤੀ ਜਾਏਗੀ। ਤੁਹਾਡੇ ਵੱਲੋਂ ਕੀ ਸਟੈਪ ਚੁੱਕਿਆ ਜਾਏਗਾ ਸਰ ਇਹ ਜੇ ਰੇਲਵੇ
ਅਸੀਂ ਤੇ ਆਵਾਜ਼ ਹੀ ਉਡਾ ਸਕਦੇ ਹਾਂ। ਮੈਂ ਤੇ ਰੇਲਵੇ ਵਿਭਾਗ ਨੂੰ ਵੀ ਲਿਖਾਂਗਾ ਕਿ ਉਹ ਵੀ ਜਰਾ ਜਾਗ ਕੇ ਇਹਨਾਂ ਦੇ ਉੱਤੇ ਇਹਦਾ ਐਕਸ਼ਨ ਲੈਣ ਦੀ ਤਿਆਰੀ ਕਰਨ, ਉਹ ਆਪਣੇ ਪੁਲਾਂ ਦੀ ਰਾਖੀ ਕਰਾਉਣ। ਹੁੰਦਾ ਕੀ ਹੈ, ਆਲੇ ਦੁਆਲੇ ਮਾਈਨਿੰਗ ਹੋ ਜਾਂਦੀ ਹੈ, ਥੱਲੋਂ ਦੀ ਪਾਣੀ ਦਾ ਵਹਾਅ ਆਉਂਦਾ।